ਕੈਨੇਡਾ ਦੇ ਸਾਬਕਾ ਰੱਖਿਆ ਮੰਤਰੀ ਹਰਜੀਤ ਸਿੰਘ ਸੱਜਣ ਬਾਰੇ ਇੱਕ ਨਵਾਂ ਪ੍ਰਗਟਾਵਾ ਹੋਇਆ। ਇੱਕ ਰਿਪੋਰਟ ਮੁਤਾਬਿਕ, ਜਿਸ 'ਚ ਕਿਹਾ ਗਿਆ ਹੈ ਕਿ ਓਟਾਵਾ ਨਾਲ ਸਿੱਖ ਅਫਗਾਨਾਂ ਦੇ ਕੈਨੇਡਾ ਵਿੱਚ ਪ੍ਰਵਾਸ ਨੂੰ ਸਪਾਂਸਰ ਕਰਨ ਲਈ ਸੱਦਾ ਕਰਨ ਵਾਲੀ ਇੱਕ ਚੈਰੀਟੇਬਲ ਫਾਊਂਡੇਸ਼ਨ ਦੇ ਡਾਇਰੈਕਟਰਾਂ ਨੇ ਉਸ ਸਮੇਂ ਦੇ ਰੱਖਿਆ ਮੰਤਰੀ ਹਰਜੀਤ ਸਿੰਘ ਸੱਜਣ ਦੀ Vancouver South Liberal Riding Association ਨੂੰ ਉਸ ਸਮੇਂ ਸਿਆਸੀ ਦਾਨ ਦਿੱਤਾ ਸੀ, ਜਦੋਂ ਕੈਨੇਡੀਅਨ ਸਪੈਸ਼ਲ ਫੋਰਸ ਦੇ ਜਵਾਨਾਂ ਨੂੰ ਕਾਬੁਲ ਤੋਂ ਸਮੂਹ ਨੂੰ ਬਚਾਉਣ ਅਤੇ ਏਅਰਲਿਫਟਿੰਗ ਕਰਨ ਦੇ ਹੁਕਮ ਦਿੱਤੇ ਗਏ ਸਨ। ਰਿਪੋਰਟ ਅਨੁਸਾਰ ਇਲੈਕਸ਼ਨ ਕੈਨੇਡਾ ਦੇ ਰਿਕਾਰਡ ਦਰਸਾਉਂਦੇ ਹਨ ਕਿ ਇਨ੍ਹਾਂ ਡਾਇਰੈਕਟਰਾਂ ਨੇ ਅਗਸਤ 2021 ਦੇ ਵਿੱਚ Liberal Vancouver South Liberal Riding Association ਨੂੰ ਹਜ਼ਾਰਾਂ ਡਾਲਰਾਂ ਦਾ ਨਿੱਜੀ ਦਾਨ ਦਿੱਤਾ ਸੀ। ਕੈਨੇਡਾ 'ਚ 16 ਅਗਸਤ ਤੋਂ ਸ਼ੁਰੂ ਹੋਈ ਆਮ ਚੋਣਾਂ ਦੇ ਮੁਹਿੰਮ ਵਿਚਕਾਰ ਸੀ ਅਤੇ ਸੱਜਣ ਵੈਨਕੂਵਰ ਸਾਊਥ ਰਾਈਡਿੰਗ ਤੋਂ ਦੁਬਾਰਾ ਚੋਣ ਲੜ ਰਹੇ ਸਨ। ਇਹ ਰਿਕਾਰਡ ਸੱਜਣ ਅਤੇ ਗੈਰ ਮੁਨਾਫਾ ਚੈਰਿਟੀ ਵਿਚਾਲੇ ਸਬੰਧਾਂ ਬਾਰੇ ਹੋਰ ਸਵਾਲ ਖੜ੍ਹੇ ਕਰਦੇ ਸਨ, ਜਿਸ ਨੇ ਸੱਜਣ ਅਤੇ ਸਰਕਾਰ ਦੇ ਕਾਬੁਲ ਤੋਂ ਆਖਰੀ ਨਿਕਾਸੀ ਉਡਾਨ ਦੌਰਾਨ 225 ਅਫਗਾਨ ਸਿੱਖਾਂ ਦੇ ਸਮੂਹ ਨੂੰ ਬਚਾਉਣ ਦੀ ਕੋਸ਼ਿਸ਼ ਕਰਨ ਲਈ ਦਬਾਅ ਪਾਇਆ ਸੀ ਅਤੇ ਕਿਉਂਕਿ ਤਾਲਿਬਾਨ ਨੇ ਅਫਗਾਨਿਸਤਾਨ ਤੇ ਆਪਣਾ ਕੰਟਰੋਲ ਮਜ਼ਬੂਤ ਕਰ ਲਿਆ ਸੀ। ਸੱਜਣ ਨੇ ਅਗਸਤ 2021 ਵਿੱਚ ਤਾਲਿਬਾਨ ਦੇ ਕਬਜ਼ੇ ਤੋਂ ਬਾਅਦ ਕੈਨੇਡੀਅਨ ਵਿਸ਼ੇਸ਼ ਬਲਾਂ ਨੂੰ ਲਗਭਗ 225 ਅਫਗਾਨ ਸਿੱਖਾਂ ਨੂੰ ਬਚਾਉਣ ਦੇ ਹੁਕਮ ਦਿੱਤੇ ਸਨ। ਹਾਲਾਂਕਿ ਹਰਜੀਤ ਸਿੰਘ ਸੱਜਣ ਇਸ ਰਿਪੋਰਟ ਨੂੰ ਨਕਾਰ ਚੁੱਕੇ ਨੇ। ਇਲੈਕਸ਼ਨ ਕੈਨੇਡਾ ਦੇ ਰਿਕਾਰਡ ਦੱਸਦੇ ਹਨ ਕਿ ਮਨਪ੍ਰੀਤ ਸਿੰਘ ਭੁੱਲਰ ਚੈਰੀਟੇਬਲ ਫਾਊਂਡੇਸ਼ਨ ਦੇ ਡਾਇਰੈਕਟਰ ਤਰਜਿੰਦਰ ਸਿੰਘ ਭੁੱਲਰ ਦੇ ਰਾਈਡਿੰਗ ਐਸੋਸੀਏਸ਼ਨ ਨੂੰ $510 ਦਾ ਦਾਨ ਦਿੱਤਾ ਸੀ। ਉਹਨਾਂ ਦਾ ਦਾਨ 19 ਅਗਸਤ 2021 ਨੂੰ ਪ੍ਰਾਪਤ ਹੋਇਆ ਸੀ। ਯੋਗਦਾਨ ਪਾਉਣ ਵਾਲਾ ਪਤਾ ਅਤੇ ਡਾਕ ਕੋਡ ਫੈਡਰਲ ਕਾਰਪੋਰੇਟ ਰਜਿਸਟਰੀ 'ਚ ਫਾਊਂਡੇਸ਼ਨ ਵੱਲੋਂ ਵਰਤੇ ਗਏ ਪਤੇ ਦੇ ਬਰਾਬਰ ਨੇ। ਦੋ ਹੋਰ 1-1 ਹਜ਼ਾਰ ਡਾਲਰ ਦੇ ਦਾਨ ਉਸੇ ਡਾਕ ਦੇ ਕੋਡ ਅਤੇ ਯੋਗਦਾਨ ਵਾਲੇ ਪਤੇ ਨਾਲ ਦਰਜ ਕੀਤੇ ਗਏ ਸਨ, ਜੋ ਭੁੱਲਰ ਦਾ ਸੀ। ਇਹ ਬਲਜਿੰਦਰ ਸਿੰਘ ਭੁੱਲਰ ਅਤੇ ਨਰਾਇਣ ਭੁੱਲਰ ਤੋਂ ਆਇਆ ਸੀ। ਫੈਡਰਲ ਕਾਰਪੋਰੇਟ ਰਜਿਸਟਰੀ ਦੇ ਅਨੁਸਾਰ ਇਹ ਨਾਮ ਫਾਊਂਡੇਸ਼ਨ ਦੇ ਹੋਰ ਡਾਇਰੈਕਟਰਾਂ ਨਾਲ ਮੇਲ ਖਾਂਦੇ ਨੇ। ਉਹਨਾਂ ਦਾ ਦਾਨ 22 ਅਗਸਤ 2021 ਨੂੰ ਪ੍ਰਾਪਤ ਹੋਇਆ ਸੀ। ਆਖਰਕਾਰ ਇਲੈਕਸ਼ਨ ਕੈਨੇਡਾ ਅਨੁਸਾਰ 27 ਅਗਸਤ 2021 ਨੂੰ ਨਮ੍ਰਿਤਾ ਰਤਨ ਤੋਂ 1650 ਦਾ ਦਾਨ ਪ੍ਰਾਪਤ ਹੋਇਆ ਸੀ। ਇਹ ਨਾਮ ਇੱਕ ਚੌਥੇ ਫਾਊਂਡੇਸ਼ਨ ਡਾਇਰੈਕਟਰ ਦੇ ਨਾਲ ਮੇਲ ਖਾਂਦਾ ਹੈ, ਜੋ ਮਨਪ੍ਰੀਤ ਭੁੱਲਰ ਦੀ ਪਤਨੀ ਵੀ ਸੀ। ਅਲਬਰਟਾ ਦੇ ਸਾਬਕਾ ਸੂਬਾਈ ਕੈਬਨਿਟ ਮੰਤਰੀ ਭੁੱਲਰ ਦੀ 2015 ਦੇ ਵਿੱਚ ਮੌਤ ਹੋ ਗਈ ਸੀ। ਇਹ ਦਾਨ 27 ਅਗਸਤ ਨੂੰ 2021 ਦੇ ਵਿੱਚ ਪ੍ਰਾਪਤ ਹੋਇਆ ਸੀ। ਬਚਾਅ ਮਿਸ਼ਨ ਅਸਫਲ ਹੋਣ ਤੋਂ ਇੱਕ ਦਿਨ ਬਾਅਦ 27 ਅਗਸਤ ਨੂੰ ਕੈਨੇਡਾ ਦੀਆਂ ਏਅਰਲਿਫਟ ਕੋਸ਼ਿਸ਼ਾਂ ਖਤਮ ਹੋ ਗਈਆਂ, ਜਦੋਂ ਸਿੱਖ ਪਰੇਸ਼ਾਨ ਹੋ ਗਏ ਅਤੇ ਕੈਨੇਡੀਅਨ ਫੌਜੀਆਂ ਦੇ ਪਹੁੰਚਣ ਅਤੇ ਅੱਧੇ ਘੰਟੇ ਅੰਦਰ ਹੀ ਮੁਲਾਕਾਤ ਛੱਡ ਦਿੱਤੀ। ਬਾਅਦ ਵਿੱਚ ਇਹ ਸਮੂਹ ਭਾਰਤ ਪਹੁੰਚਣ ਵਿੱਚ ਕਾਮਯਾਬ ਹੋ ਗਿਆ। ਕੈਨੇਡਾ ਦੇ ਬਰੈਂਪਟਨ ਸ਼ਹਿਰ ਵਿੱਚ ਪੁੱਜੇ ਸੈਂਕੜੇ ਪੰਜਾਬੀ ਨੌਜਵਾਨਾਂ ਦੀ ਹਾਲਾਤ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ। ਉਹ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ। ਟੋਰਾਂਟੋ ਦੇ ਕਿਸੇ ਕਾਲਜ ਵਿੱਚ ਦਾਖਲਾ ਲੈਣ ਤੋਂ ਬਾਅਦ ਵੀ ਉਹ ਆਪਣੀ ਰਿਹਾਇਸ਼ ਬਰੈਂਪਟਨ ਦਾ ਮਿਸੀਸਾਗਾ ਵਿੱਚ ਰੱਖਣ ਨੂੰ ਤਰਜੀਹ ਦਿੰਦੇ ਨੇ। ਇੱਥੇ ਹੀ ਸਭ ਤੋਂ ਵੱਡੀ ਗਲਤੀ ਹੋ ਜਾਂਦੀ ਹੈ। ਰੁਜ਼ਗਾਰ ਦੇ ਮੌਕੇ ਸੀਮਤ ਹੋਣ ਕਰਕੇ ਰੋਜ਼ਾਨਾ ਕਾਲਜ ਆਉਣ ਜਾਣ ਦਾ ਖਰਚਾ ਵੀ ਝੱਲਣਾ ਮੁਸ਼ਕਿਲ ਹੋ ਗਿਆ ਹੈ। ਟੋਰਾਂਟੋ ਸਟਾਰ ਦੀ ਰਿਪੋਰਟ ਮੁਤਾਬਿਕ ਟੋਰਾਂਟੋ 'ਚ ਟੈਂਪਰੇਰੀ ਵੀਜ਼ਾ ਤੇ ਕੈਨੇਡਾ ਤੋਂ ਆਏ ਲੋਕਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ ਤੇ ਵੱਡੀ ਗਿਣਤੀ ਦੇ ਵਿੱਚ ਵਿਦੇਸ਼ੀ ਨਾਗਰਿਕ ਰੁਜ਼ਗਾਰ ਚਲਾਉਣ ਲਈ ਹੱਥ ਪੈਰ ਮਾਰਦੇ ਦੇਖੇ ਜਾ ਸਕਦੇ ਨੇ। ਮਿਸਾਲ ਵਜੋਂ 22 ਸਾਲ ਦੀ ਰਾਧਿਕਾ ਰੈਨਾ ਨੇ ਟੋਰਾਂਟੋ ਦੇ ਇੱਕ ਕਾਲਜ ਵਿੱਚ ਦਾਖਲਾ ਲਿਆ, ਪਰ ਆਪਣੀ ਰਿਹਾਇਸ਼ ਬਰੈਂਪਟਨ ਵਿੱਚ ਰਹਿੰਦੇ ਹੀ ਆਪਣੇ ਕਜ਼ਨ ਕੋਲ ਹੀ ਰੱਖ ਲਈ। ਕਲਾਸਾਂ ਲਾਉਣ ਲਈ ਰਾਧਿਕਾ ਨੂੰ ਰੋਜ਼ਾਨਾ 19 ਮਿੰਟ ਦਾ ਸਫ਼ਰ ਕਰਨਾ ਪੈਂਦਾ ਅਤੇ ਖਰਚਾ ਚਲਾਉਣ ਲਈ ਕੰਮ ਕਰਨ ਦਾ ਸਮਾਂ ਬਹੁਤ ਥੋੜ੍ਹਾ ਬਚਦਾ। ਇਹ ਦੱਸਣਾ ਬਣਦਾ ਹੈ ਕਿ ਸਾਲ 2016 ਤੋਂ 2021 ਦਰਮਿਆਨ ਕੈਨੇਡਾ ਦੇ ਕਈ ਇਲਾਕਿਆਂ ਵਿੱਚ ਟੈਂਪਰੇਰੀ ਰੈਜ਼ੀਡੈਂਟ ਦੀ ਗਿਣਤੀ ਵਿੱਚ ਚੌਥਾ ਵਾਧਾ ਹੋਇਆ। ਕਈ ਇਲਾਕਿਆਂ ਵਿੱਚ ਵਾਧਾ 10 ਗੁਣਾ ਤੱਕ ਦਰਜ ਕੀਤਾ ਗਿਆ। ਕਿਊਬੈਕ ਦੇ ਦਿਹਾਤੀ ਇਲਾਕਿਆਂ ਵਿੱਚ ਆਰਜ਼ੀ ਵੀਜ਼ਾ ਤੇ ਕੈਨੇਡਾ ਆਏ ਲੋਕਾਂ ਦੀ ਗਿਣਤੀ 15 ਗੁਣਾ ਤੱਕ ਵਧਣ ਦੀ ਰਿਪੋਰਟ ਹੈ। ਆਰਜ਼ੀ ਵੀਜ਼ਾ ਵਾਲਿਆਂ ਵਿੱਚੋਂ ਜ਼ਿਆਦਾਤਰ ਇੰਟਰਨੈਸ਼ਨਲ ਸਟੂਡੈਂਟਸ ਹਨ ਅਤੇ ਕੁਝ ਵਰਕ ਪਰਮਿਟ ਤੇ ਵੀ ਪੁੱਜ ਰਹੇ ਨੇ। ਆਰਜ਼ੀ ਵੀਜ਼ਾ ਵਾਲਿਆਂ ਵਿੱਚੋਂ ਜ਼ਿਆਦਾਤਰ ਇੰਟਰਨੈਸ਼ਨਲ ਸਟੂਡੈਂਟਸ ਹਨ ਅਤੇ ਕੁਝ ਵਰਕ ਪਰਮਿਟ ਤੇ ਪੁੱਜ ਰਹੇ ਨੇ। ਇਸ ਤੋਂ ਇਲਾਵਾ ਵੀਜ਼ਾ ਵਿਜ਼ਟਰ ਤੇ ਆਉਣ ਮਗਰੋਂ ਕੰਮ ਦੀ ਭਾਲ ਕਰਨ ਵਾਲਿਆਂ ਦੀ ਕੋਈ ਵੀ ਕਮੀ ਨਹੀਂ ਹੈ, ਜੋ ਕਾਨੂੰਨੀ ਤੌਰ ਤੇ ਅਜਿਹਾ ਨਹੀਂ ਕਰ ਸਕਦੇ। ਪ੍ਰਿੰਸ ਐਡਵਰਡ ਆਈਲੈਂਡ ਵਿੱਚ ਟੈਂਪਰੇਰੀ ਰੈਜ਼ੀਡੈਂਟ ਵਜੋਂ ਆਈਆਂ ਕੁੜੀਆਂ ਦੀ ਗਿਣਤੀ ਵਧ ਰਹੀ ਹੈ, ਜਿੱਥੇ ਹੈਲਥ ਕੇਅਰ ਸੈਕਟਰ ਵਿੱਚ ਕਾਮਿਆਂ ਦੀ ਵਧੇਰੇ ਜ਼ਰੂਰਤ ਹੈ ਅਤੇ ਬਜ਼ੁਰਗਾਂ ਅਤੇ ਬੱਚਿਆਂ ਦੀ ਸੰਭਾਲ ਵਾਸਤੇ ਵੀ ਕੇਅਰ ਟੇਕਰ ਦੀ ਵੀ ਲੋੜ ਹੁੰਦੀ ਹੈ। ਬਰੈਂਪਟਨ ਵਿੱਚ ਪੰਜਾਬੀਆਂ ਦੀ ਆਬਾਦੀ ਲਗਾਤਾਰ ਵੱਧਦੀ ਜਾ ਰਹੀ ਹੈ ਤੇ ਨਵੇਂ ਆਉਣ ਵਾਲਿਆਂ ਨੂੰ ਆਪਣੇ ਭਾਈਚਾਰੇ ਦੀ ਈਰਖਾ ਦਾ ਸ਼ਿਕਾਰ ਵੀ ਬਣਨਾ ਪੈ ਰਿਹਾ ਹੈ। ਨਵੇਂ ਪੁੱਜ ਰਹੇ ਨੌਜਵਾਨਾਂ ਨੂੰ ਕਈ ਕਈ ਹਫ਼ਤੇ ਵਿਹਲੇ ਰਹਿ ਕੇ ਸਮਾਂ ਲੰਘਾਉਣਾ ਪੈਂਦਾ ਅਤੇ ਜੇ ਕੰਮ ਮਿਲਦਾ ਹੈ ਤਾਂ ਉੱਥੇ ਉਜਰਤ ਦਰ ਤਸੱਲੀ ਬਖਸ਼ ਨਹੀਂ ਹੁੰਦੀ। ਬਰੈਂਪਟਨ ਵਿੱਚ ਪਹਿਲਾਂ ਤੋਂ ਮੌਜੂਦ ਨੌਜਵਾਨ ਇੱਥੇ ਆਉਣ ਦੀ ਯੋਜਨਾ ਬਣਾ ਰਹੇ ਨੇ ਤੇ ਨੌਜਵਾਨਾਂ ਨੂੰ ਹੋਰਨਾਂ ਸ਼ਹਿਰਾਂ ਵੱਲ ਜਾਣ ਦੀ ਨਸੀਹਤ ਦੇ ਰਹੇ ਨੇ। ਸਟੈਟਿਸਟਿਕਸ ਕੈਨੇਡਾ ਦੇ ਅੰਕੜਿਆਂ ਮੁਤਾਬਿਕ 2023 ਵਿੱਚ 8 ਲੱਖ ਤੋਂ ਵੱਧ ਵਿਦੇਸ਼ੀ ਨਾਗਰਿਕ ਟੈਂਪਰੇਰੀ ਵੀਜ਼ਾ ਅਤੇ ਇਹ ਅੰਕੜਾ PR ਲੈ ਕੇ ਆਏ 4,71,000 ਪ੍ਰਵਾਸੀਆਂ ਤੋਂ ਤਕਰੀਬਨ ਦੁੱਗਣਾ ਬਣਦਾ ਹੈ। ਪੀਲ ਰੀਜਨ ਵਿਚਲੇ ਹਾਲਾਤ ਕੁਝ ਨੌਜਵਾਨ ਜਾਣੂ ਹੋ ਚੁੱਕੇ ਨੇ ਅਤੇ ਸਿਮਕੋਮ ਵਰਗੇ ਇਲਾਕਿਆਂ ਨੂੰ ਤਰਜੀਹ ਦੇ ਰਹੇ ਨੇ। ਅੰਟਾਰੀਓ ਦੇ ਇਸ ਇਲਾਕੇ ਵਿੱਚ 2016 ਤੋਂ 2021 ਦਰਮਿਆਨ ਪ੍ਰਵਾਸੀਆਂ ਜੋ ਵਸੋਂ ਤਕਰੀਬਨ 34% ਵਧ ਗਈ ਹੈ। ਦੂਜੇ ਪਾਸੇ ਅਲਬਰਟਾ ਦਾ ਕੈਲਗਰੀ ਸ਼ਹਿਰ ਵੀ ਬਰੈਂਪਟਨ ਵਰਗੇ ਹਾਲਾਤ ਵਿੱਚ ਘਿਰਿਆ ਹੋਇਆ ਹੈ, ਜਿੱਥੇ ਮੁਲਕ ਦੀ ਦੂਜੀ ਸਭ ਤੋਂ ਵੱਡੀ ਅਤੇ ਉੱਚੀ ਬੇਰੁਜ਼ਗਾਰੀ ਦਰਜ ਕੀਤੀ ਗਈ ਹੈ। ਅੰਟਾਰੀਓ ਦੇ ਮਕਾਨ ਮਾਲਕ ਅਗਲੇ ਸਾਲ ਕਿਰਾਇਆਂ ਦੀ 2.5% ਵਾਧਾ ਕਰ ਸਕਣਗੇ। ਡਗ ਫੋਰਡ ਸਰਕਾਰ ਵੱਲੋਂ ਜਾਰੀ ਨਵੀਂ ਹਦਾਇਤਾਂ ਦੀ ਨਿਖੇਧੀ ਕਰਦਿਆਂ ਵਿਰੋਧੀ ਧਿਰ ਨੇ ਕਿਹਾ ਕਿ ਮਕਾਨ ਕਿਰਾਏ ਪਹਿਲਾਂ ਹੀ ਅਸਮਾਨ ਛੂਹ ਰਹੇ ਹਨ ਅਤੇ ਅਜਿਹੇ 2.5% ਵਾਧਾ ਕਿਰਾਏਦਾਰਾਂ ਤੇ ਨਵਾਂ ਬੋਝ ਪਾਉਣ ਦਾ ਕੰਮ ਕਰੇਗਾ। ਸੂਬਾ ਸਰਕਾਰ ਵੱਲੋਂ 2021 ਵਿੱਚ ਮਹਾਂਮਾਰੀ ਦੇ ਮੱਦੇਨਜ਼ਰ ਮਕਾਨ ਕਿਰਾਇਆਂ ਦੇ ਵਿੱਚ ਕੋਈ ਵਾਧਾ ਨਾ ਕਰਨ ਦੀ ਹਦਾਇਤ ਦਿੱਤੀ ਗਈ ਸੀ, ਜਦਕਿ 2022 ਦੌਰਾਨ ਵਾਧਾ ਦਰ 1.2% ਤੱਕ ਹੀ ਸੀਮਤ ਰੱਖੀ ਗਈ। ਡਗ ਫੋਰਡ ਸਰਕਾਰ ਨੇ ਦਾਅਵਾ ਕੀਤਾ ਕਿ 2023 ਅਤੇ 2024 ਦੌਰਾਨ ਰੱਖੀ ਗਈ ਵਾਧਾ ਦਰ ਨੂੰ ਬਰਕਰਾਰ ਰੱਖਿਆ ਗਿਆ ਅਤੇ ਮੁਲਕ ਦੇ ਹੋਰਾਂ ਰਾਜਾਂ ਦੇ ਮੁਕਾਬਲੇ ਅੰਟਾਰੀਓ ਦੇ ਵਿੱਚ ਮਕਾਨ ਕਿਰਾਏ ਵਧਾਉਣ ਦੀ ਰਫ਼ਤਾਰ ਸਭ ਤੋਂ ਹੇਠਲੇ ਪੱਧਰ ਤੇ ਹੈ। ਉਧਰ NDP ਦੀ ਹਾਊਸਿੰਗ ਮਾਮਲਿਆਂ ਦੀ ਆਲੋਚਕ ਜੈਸਿਕਾ ਬੇਲ ਨੇ ਕਿਹਾ ਕਿ ਰਿਹਾਇਸ਼ ਦਾ ਮੌਜੂਦਾ ਸੰਕਟ ਕਿਸੇ ਵੀ ਪਰਿਵਾਰ ਨੂੰ ਆਪਣਾ ਮਕਾਨ ਖਰੀਦਣ ਜਾਂ ਕਿਰਾਏ ਤੇ ਲੈਣ ਦੀ ਸੋਚਣ ਤੇ ਮਜਬੂਰ ਕਰ ਦਿੰਦਾ ਹੈ। PC party ਦੀ ਸਰਕਾਰ ਨੇ 6 ਸਾਲ ਲੰਘਾ ਦਿੱਤੇ, ਪਰ ਰਿਹਾਇਸ਼ ਸੰਕਟ ਜਿਉਂ ਤਿਉਂ ਹੀ ਬਰਕਰਾਰ ਹੈ। ਹੁਣ ਮਕਾਨ ਕਿਰਾਏ ਵਿੱਚ 2.5% ਵਾਧੇ ਨੂੰ ਹਰੀ ਝੰਡੀ ਦਿੱਤੀ ਜਾ ਰਹੀ ਹੈ, ਜਿਸ ਤੋਂ ਸਪਸ਼ਟ ਹੋ ਰਿਹਾ ਹੈ ਕਿ ਸੂਬਾ ਸਰਕਾਰ ਨੂੰ ਲੋਕਾਂ ਦੀ ਜ਼ਿੰਦਗੀ ਸੁਖਾਲੀ ਬਣਾਉਣ ਵਿੱਚ ਕੋਈ ਦਿਲਚਸਪੀ ਨਹੀਂ ਹੈ।
ਇੱਥੇ ਦੱਸਣਾ ਬਣਦਾ ਹੈ ਕਿ ਸੂਬਾ ਸਰਕਾਰ ਦਾ ਰੈਂਟ ਕੰਟਰੋਲ ਨਿਯਮ ਸਿਰਫ ਉਹਨਾਂ ਦੇ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਹੀ ਲਾਗੂ ਕਰਨਾ ਹੁੰਦਾ ਹੈ, ਜੋ 15 ਨਵੰਬਰ 2018 ਤੋਂ ਪਹਿਲਾਂ ਹੀ ਕਿਰਾਏ ਤੇ ਦਿੱਤੀਆਂ ਗਈਆਂ ਹੋਣ। ਇਸ ਮਗਰੋਂ ਸਾਹਮਣੇ ਆਏ ਕਿਰਾਏ ਵਾਲੀਆਂ ਇਕਾਈਆਂ ਤੇ ਕੋਈ ਸਾਲਾਨਾ ਹੱਦ ਲਾਗੂ ਨਹੀਂ ਹੁੰਦੀ। ਦੂਜੇ ਪਾਸੇ ਮਕਾਨ ਮਾਲਕਾਂ ਨੂੰ 2.5% ਤੋਂ ਜ਼ਿਆਦਾ ਕਿਰਾਏ ਵਧਾਉਣ ਲਈ ਲੈਂਡਲਾਰਡ ਐਂਡ ਟੈਨੈਂਟ ਬੋਰਡ ਅਰਜ਼ੀ ਦਾਇਰ ਕਰਨੀ ਪੈਂਦੀ ਹੈ ਅਤੇ ਕਿਰਾਏਦਾਰਾਂ ਨੂੰ ਘੱਟੋ-ਘੱਟ 90 ਦਿਨ ਪਹਿਲਾਂ ਹੀ ਇਸ ਬਾਰੇ ਦੱਸਣਾ ਲਾਜ਼ਮੀ ਹੈ। ਮਕਾਨ ਕਿਰਾਇਆ ਇੱਕ ਸਾਲ ਵਿੱਚ ਸਿਰਫ ਇੱਕ ਵਾਰ ਹੀ ਵਧਾਇਆ ਜਾ ਸਕਦਾ ਹੈ। ਜਿਹੜੇ ਸਾਲ ਕਿਰਾਏਦਾਰ ਮਹਿਸੂਸ ਕਰਨ ਵੀ ਕਿਰਾਏ ਵਿੱਚ ਗੈਰ-ਵਾਜਬ ਤਰੀਕੇ ਨਾਲ ਵਾਧਾ ਕੀਤਾ ਗਿਆ, ਤਾਂ ਉਹ ਇਸ ਵਿਰੁੱਧ ਲੈਂਡਲਾਰਡ ਐਂਡ ਟੈਨੈਂਟ ਬੋਰਡ ਕੋਲ ਅਰਜ਼ੀ ਦਾਇਰ ਕਰ ਸਕਦੇ ਨੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਗਲੇ ਹਫ਼ਤੇ ਵਾਸ਼ਿੰਗਟਨ ਡੀਸੀ ਵਿੱਚ ਆਯੋਜਿਤ ਹੋਣ ਵਾਲੇ ਨਾਟੋ ਲੀਡਰਾਂ ਦੇ ਸੰਮੇਲਨ ਵਿੱਚ ਹਾਜ਼ਰੀ ਭਰਨਗੇ। ਇਸ ਵਿੱਚ 32 ਫੌਜੀ ਗਠਨ ਦੀ ਐਤਕੀਂ 75ਵੀਂ ਵਰ੍ਹੇਗੰਢ ਹੈ। 75 ਸਾਲ ਦਾ ਵਾਸ਼ਿੰਗਟਨ ਡੀਸੀ ਵਿੱਚ ਹੀ ਇਸ ਦੀ ਸ਼ੁਰੂਆਤੀ ਸੰਧੀ ਤੇ ਦਸਤਖਤ ਕੀਤੇ ਗਏ ਸਨ। ਇਸ ਤੋਂ ਨਾਟੋ ਸੰਮੇਲਨ ਵਿੱਚ ਵੀ ਯੂਕਰੇਨ ਰਾਹੀਂ ਜਾਰੀ ਯੁੱਧ ਦੇ ਹੀ ਮੁੱਖ ਮੁੱਦਾ ਹੋਣ ਦੀ ਸੰਭਾਵਨਾ ਹੈ। ਨਾਟੋ ਦੇ ਜਨਰਲ ਸਕੱਤਰ ਜੈਨਰਲ ਸਟੋਲਟਨਬਰਗ ਚਾਹੁੰਦੇ ਹਨ ਕਿ ਯੁੱਧ ਪ੍ਰਭਾਵਿਤ ਮੁਲਕ ਨੂੰ ਆਪਣੀ ਸੁਰੱਖਿਆ ਕਰਨ ਵਿੱਚ ਮਦਦ ਲਈ ਨਾਟੋ ਮੈਂਬਰ ਕਰੀਬ 58 ਬਿਲੀਅਨ ਡਾਲਰ ਸਾਲਾਨਾ ਯੋਗਦਾਨ ਪਾਉਣ। ਟਰੂਡੋ ਨੂੰ ਸੰਭਾਵਿਤ ਤੌਰ ਤੇ ਅਮਰੀਕਾ ਸਮੇਤ ਨਾਟੋ ਸਹਿਯੋਗੀਆਂ ਦੇ ਦਬਾਅ ਦਾ ਵੀ ਸਾਹਮਣਾ ਕਰਨਾ ਪਵੇਗਾ, ਕਿਉਂਕਿ ਕੈਨੇਡਾ ਨੇ ਆਪਣੇ ਖਰਚਿਆਂ ਦੇ ਟੀਚਿਆਂ ਨੂੰ ਪੂਰਾ ਕਰਨ ਲਈ ਕੋਈ ਯੋਜਨਾ ਪੇਸ਼ ਨਹੀਂ ਕੀਤੀ। ਨਾਟੋ ਦੇਸ਼ ਆਪਣੀ ਸਾਲਾਨਾ ਜੀਡੀਪੀ ਦਾ ਘੱਟੋ-ਘੱਟ 2% ਰੱਖਿਆ ਤੇ ਖਰਚ ਕਰਨ ਲਈ ਸਹਿਮਤ ਹੋਏ ਹਨ, ਪਰ ਕੈਨੇਡਾ ਇਸ ਅੰਕੜੇ ਤੋਂ ਬਹੁਤ ਪਿੱਛੇ ਹੈ।